ਤਿੰਨ ਘਰਾਂ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਤਿੰਨੋਂ ਘਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਮੱਚ ਗਏ ਨੇ, ਸੜ ਗਏ ਨੇਗੇ। ਸੀਸੀਟੀਵੀ ਫੁਟੇਜਸ ਹੋਰ ਬਹੁਤ ਚਰਚਾਵਾਂ ਚੱਲ ਰਹੀਆਂ ਕਿ ਮਿੱਥ ਕੇ ਲਾਈ ਗਈ ਹੈਗੀ ਹੈ, ਕੋਈ ਬੰਦਾ ਵੀ ਆਉਂਦਾ, ਕੋਈ ਛਿੜਕਦਾ, ਫਿਰ ਅੱਗ ਲੱਗਦੀ ਹੈਗੀ ਹੈ।
ਕਾਲੀ ਗੱਡੀ ਦੇ ਵਿੱਚ ਆਉਂਦਾ ਆ ਤੇ ਉਹ ਆਪ ਘਰ ਨੂੰ ਅੱਗ ਲਾਉਂਦਾ।
ਤੀਜਾ ਘਰ ਕਿਹਦਾ ਹੈਗਾ ਜੀ?
ਸਾਡੇ ਵੀਰ ਪਾਕਿਸਤਾਨ ਕਮਿਊਨਿਟੀ ਦੇ ਆ, ਉਹ ਪਾਕਿਸਤਾਨ ਗਏ ਹੋਏ ਆ, ਉਹਨਾਂ ਨੇ ਲਿਆ ਹੀ ਸੀਗਾ ਤੇ ਹਾਂ 3 ਮਹੀਨੇ, 3-4 ਮਹੀਨੇ ਪਹਿਲਾਂ ਹੀ ਲਿਆ।
3 ਮਹੀਨੇ ਪਹਿਲਾਂ ਹੀ ਉਹਨਾਂ ਦੀ ਦੋ ਗੱਡੀਆਂ ਨੂੰ ਅੱਗ ਲੱਗੀ ਹੋਈ ਹੈ।
ਹਾਂਜੀ, ਉਹਨਾਂ ਦੀਆਂ ਦੋ ਗੱਡੀਆਂ ਵੀ ਤੇ ਉਹਨਾਂ ਦਾ ਸਾਰਾ ਘਰ ਜਲ ਗਿਆ।
ਤੁਸੀਂ ਹਜੇ ਵੀ ਭਾਵੁਕ ਹੋਏ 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 ਹੈਗੇ ਹੋ।
ਫਾਇਰ ਬ੍ਰਿਗੇਡ ਕੁਛ ਨਹੀਂ ਆਇਆ ਸੀਗਾ। ਮੈਂ ਆਪ ਗਾਰਡਨ ਹੋਜ਼ ਨਾਲ ਉਹ ਅੱਗ ਨੂੰ ਬੁਝਾਇਆ।
ਕੁਦਰਤੀ ਜਾਗ ਖੁੱਲ ਗਈ ਬਸ।
ਕੁਦਰਤੀ ਜਾਗ ਖੁੱਲ ਗਈ। ਗੁਰੂ ਮਹਾਰਾਜ ਦਾ ਸਰੂਪ ਲਿਆ ਨਾਲ, ਸਫਰੀ ਸਰੂਪ ਤੇ ਨਾਲ ਸੈਂਚੀਆਂ ਲੈ ਕੇ ਮੈਂ ਘਰ ਤੋਂ ਬਾਹਰ ਆ ਗਿਆ।
ਰੌਕੀ ਵਿਊ ਕਾਉਂਟੀ ਦੇ ਵਿੱਚ ਕੌਨਰਿਜ ਏਰੀਆ ਪੈਂਦਾ, ਉੱਥੇ ਟ੍ਰਿਨਿਟੀ ਰੋਡ ਹੈ। ਉੱਥੇ ਅੱਜ ਸਾਨੂੰ ਪਤਾ ਲੱਗਿਆ ਹੈ ਕਿ ਤਿੰਨ ਘਰਾਂ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਤਿੰਨੋਂ ਘਰ ਜਿਹੜੇ ਨੇ ਉਹ ਪੂਰੀ ਤਰ੍ਹਾਂ ਮੱਚ ਗਏ ਨੇ, ਸੜ ਗਏ ਨੇਗੇ। ਸਾਡੇ ਨਾਲ ਨੇ ਸਰਦਾਰ ਰਵਿੰਦਰ ਸਿੰਘ ਜੀ, ਇਹ ਗੁਰਦੁਆਰੇ ਦੇ ਵਿੱਚ ਸੈਕਟਰੀ ਵੀ ਰਹੇ ਨੇਗੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿੰਨੇ ਵਜੇ ਤੇ ਕਦੋਂ ਇਹ ਘਟਨਾ ਵਾਪਰੀ ਹੈ ਤੇ ਹਜੇ ਤੱਕ ਇਹਨਾਂ ਦੀ ਨੌਲੇਜ ਦੇ ਵਿੱਚ ਕੀ ਕੁਛ ਆਇਆ ਹੈਗਾ, ਕਿੱਦਾਂ ਦੀ ਜਾਣਕਾਰੀ ਇਹਨਾਂ ਨੂੰ ਹੁਣ ਤੱਕ ਮਿਲੀ ਹੈ ਪੁਲਿਸ ਤੋਂ, ਹੋਰ ਵੱਖ-ਵੱਖ ਥਾਵਾਂ ਤੋਂ। ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਰੈਡ FM ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ 2:10 ਤੇ ਸਾਨੂੰ ਪਤਾ ਲੱਗਾ ਕਿ ਨਾਲ ਵਾਲੇ ਘਰ 'ਚ ਜਦੋਂ ਮੈਂ ਮਾੜਾ ਜਿਹਾ ਬਖ ਲਿਆ ਤੇ ਮੈਨੂੰ ਦੇਖਿਆ ਕਿ ਲਾਲ ਲਾਲ ਵਿੰਡੋਆਂ 'ਚੋਂ ਦਿਸ ਰਿਹਾ, ਤੇ ਜਦ ਮੈਂ ਪਰਦਾ ਚੱਕ ਕੇ ਦੇਖਿਆ ਤੇ ਮੈਨੂੰ ਅੱਗ ਦੀਆਂ ਲਾਟਾਂ, ਜਿਹੜਾ ਘਰ 162 ਟ੍ਰਿਨਿਟੀ ਰੋਡ ਆ, ਉਹਦੇ ਤੇ ਅੰਡਰ ਕੰਸਟਰਕਸ਼ਨ ਸੀਗਾ, ਸਾਰੀ ਫਰੇਮਿੰਗ ਹੋਈ ਹੋਈ ਸੀ, ਉਹਦੇ ਵਿੱਚ ਅੱਗ ਲੱਗੀ ਹੋਈ ਸੀ ਦੋਨੇ ਫਲੋਰਾਂ ਤੇ। ਤੇ ਮੈਨੂੰ ਫਿਰ ਮੈਂ ਉੱਠ ਕੇ ਸਾਰੀ ਫੈਮਿਲੀ ਨੂੰ ਜਗਾਇਆ, ਜਗਾ ਕੇ ਕਿ ਅਸੀਂ ਬਾਹਰ ਚਲੀਏ, ਨਾਲ ਵਾਲਾ ਘਰ ਅੰਡਰ ਫਾਇਰ ਆ, ਤੇ ਕੁਝ ਵੀ ਚੱਕਣ ਦਾ ਮੌਕਾ ਨਹੀਂ ਮਿਲਿਆ। ਮੈਂ ਬਾਬਾ ਜੀ ਦੇ ਰੂਮ 'ਚ ਗਿਆ, ਉੱਥੋਂ ਗੁਰੂ ਮਹਾਰਾਜ ਦਾ ਸਰੂਪ ਲਿਆ ਨਾਲ, ਸਫਰੀ ਸਰੂਪ ਤੇ ਨਾਲ ਸੈਂਚੀਆਂ ਲੈ ਕੇ ਮੈਂ ਘਰ ਤੋਂ ਬਾਹਰ ਆ ਗਿਆ।
ਤੁਸੀਂ ਸਾਰਾ ਪਰਿਵਾਰ ਘਰ 'ਚ ਸੁੱਤਾ ਪਿਆ ਸੀ ਜਦੋਂ ਤੁਹਾਨੂੰ ਇਹ ਗੱਲ ਪਤਾ ਲੱਗੀ ਕਿ ਤੁਹਾਨੂੰ ਕਿਸੇ ਨੇ ਆ ਕੇ ਅਲਰਟ ਕੀਤਾ?
ਹਾਂਜੀ, ਸਾਰਾ ਪਰਿਵਾਰ। ਨਹੀਂ, ਮੈਂ ਆਪੇ ਮੇਰੇ ਮਨ ਜਦੋਂ ਮੈਂ ਬਖ ਲਿਆ ਰਾਤ ਨੂੰ ਸੌਂਦੇ ਬੰਦਾ ਇਨਸਾਨ ਹਨਾ, ਮੇਰੇ ਬੈੱਡਰੂਮ ਦੇ ਵਿੱਚ ਦੋ ਵਿੰਡੋਆਂ ਆ ਸਾਊਥ ਸਾਈਡ ਤੇ, ਇਹ ਘਰ ਵੀ ਸਾਊਥ ਸਾਈਡ ਤੇ ਸੀਗਾ, ਤੇ ਉੱਥੋਂ ਦੇਖਿਆ ਤੇ ਮੈਨੂੰ ਪਤਾ ਲੱਗਿਆ ਅੱਗ ਲੱਗੀ ਆ। ਤੇ ਮੈਂ ਜੀ ਆਪਣੇ ਆਪ ਰੱਬ ਵੱਲੋਂ ਗੁਰੂ ਮਹਾਰਾਜ ਨੇ ਜਿੱਦਾਂ ਕੁਦਰਤੀ ਜਾਗ ਖੁੱਲ ਗਈ ਤੇ ਜਦ ਦੇਖਿਆ ਤੇ ਜਿੱਦਾਂ ਮਹਾਰਾਜ ਨੇ ਕੌਤਕ ਵਰਤਾਇਆ ਜਾਂ ਸਾਡੀ ਜਾਨ ਬਚਾ ਲਈ।
ਕੁਦਰਤੀ ਜਾਗ ਖੁੱਲ ਗਈ ਬਸ। ਤੇ ਘਰ 'ਚ ਉਦੋਂ ਕਿੰਨੇ ਜੀ ਸੀਗੇ?
ਅਸੀਂ ਉਸ ਦੇ ਵੇਲੇ ਮੇਰੇ ਮੰਮੀ ਡੈਡੀ ਸੀਗੇ, ਮੈਂ ਸੀਗਾ, ਮੇਰੇ ਬੱਚੇ ਸੀਗੇ ਤੇ ਅਸੀਂ ਫਿਰ ਉਹਦੇ ਵਿੱਚੋਂ ਦਵਾ ਦਬ ਘਰ ਚੋਂ ਬਾਹਰ ਨਿਕਲੇ।
ਕਿਸੇ ਦੇ ਕੋਈ ਇੰਜਰੀ ਤਾਂ ਨਹੀਂ ਹੋਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਮੇਰੀ ਮੰਮੀ ਨੂੰ ਥੋੜ੍ਹੀ ਜਿਹੀ ਸਾਹ ਦੀ ਪ੍ਰੋਬਲਮ ਆਉਂਦੀ ਆ ਤੇ ਉਹ ਵੀ ਹਾਂਜੀ ਠੀਕ ਆ, ਗੁਰੂ ਮਹਾਰਾਜ ਦੀ ਕਿਰਪਾ ਹੈ ਜੀ। ਉਹਨੇ ਭਾਣਾ ਵਰਤਿਆ, ਉਹ ਮਹਾਰਾਜ ਨੇ ਬਲ ਬਖਸ਼ਣਾ ਜੀ, ਤੇ ਇੱਦਾਂ ਹੋਈ।
ਤੁਹਾਡੇ ਗਵਾਂਢੀ ਘਰ ਨੂੰ ਅੱਗ ਲੱਗੀ ਸੀਗੀ ਪਹਿਲਾਂ, ਜਿਹੜੀ ਕਿ ਫੈਲਦੀ ਫੈਲਦੀ ਤੁਹਾਡੇ ਘਰ ਤੱਕ ਵੀ ਪਹੁੰਚੀ, ਤੇ ਸੀਸੀਟੀਵੀ ਫੁਟੇਜਸ ਹੋਰ ਬਹੁਤ ਚਰਚਾਵਾਂ ਚੱਲ ਰਹੀਆਂ ਕਿ ਮਿੱਥ ਕੇ ਲਾਈ ਗਈ ਹੈਗੀ ਹੈ, ਕੋਈ ਬੰਦਾ ਵੀ ਆਉਂਦਾ, ਕੋਈ ਛਿੜਕਦਾ, ਫਿਰ ਅੱਗ ਲੱਗਦੀ ਹੈਗੀ ਹੈ।
ਹਾਂਜੀ, ਮੈਂ ਵੀਡੀਓ ਦੇਖੀ ਬਾਅਦ ਵਿੱਚ, ਕਿਸੇ ਨੇ ਦਿਖਾਈ ਆਪਣੇ ਕੈਮਰੇ ਤੋਂ, ਕਿਉਂਕਿ ਮੇਰੇ ਘਰ ਦੀਆਂ ਤਾਂ ਲਾਈਟਾਂ ਆਫ ਹੋ ਗਈਆਂ, ਤੇ ਉਹਦੇ ਵਿੱਚ ਪਤਾ ਲੱਗਦਾ ਕਿ ਕੋਈ ਕਾਲੀ ਗੱਡੀ ਦੇ ਵਿੱਚ ਆਉਂਦਾ ਆ ਤੇ ਉਹ ਆਪ ਘਰ ਨੂੰ ਅੱਗ ਲਾਉਂਦਾ, ਉੱਪਰਲੀ ਫਲੋਰ ਨੂੰ ਥੱਲੇ ਨੂੰ। 1:57 ਤੇ ਸਵੇਰ ਨੂੰ ਆਉਂਦਾ ਆ ਤੇ 2:11 ਤੇ ਚਲਾ ਜਾਂਦਾ ਆ। ਉਹ 14 ਮਿੰਟ ਘਰ ਦੇ ਅੰਦਰ ਰਿਹਾ। ਉਹਨੇ ਤੇਲ ਛਿੜਕਿਆ ਲੱਗਦਾ ਜਿਸ ਤਰ੍ਹਾਂ ਦੇਖਣ ਨੂੰ, ਫਿਰ ਉਹਨੇ ਜਿੱਦਾਂ ਲੱਗਦਾ ਕਿ ਮਿੱਥ ਕੇ ਕੰਸਟਰਕਸ਼ਨ ਵਾਲੇ ਘਰ ਨੂੰ, ਅੰਡਰ ਕੰਸਟਰਕਸ਼ਨ ਆ, ਉਹਨੂੰ ਅੱਗ ਲਾਈ।
ਤੇ ਉਹ ਘਰ ਜਿਹੜਾ ਸੀਗਾ, ਕੁਝ ਪਤਾ ਲੱਗਿਆ ਕਿਹਦਾ ਹੈ? ਉਹਨਾਂ ਨਾਲ ਗੱਲਬਾਤ ਹੋਈ ਹੈਗੀ ਹੈ ਤੁਹਾਡੀ? ਉਹ ਮੌਕੇ ਤੇ ਆਏ ਸੀਗੇ?
ਹਾਂਜੀ, ਉਹ ਰਾਤ ਨੂੰ ਆਏ ਸੀਗੇ 4 ਵਜੇ ਮੈਨੂੰ ਮਿਲਣ ਕਿ ਸਾਡੇ ਘਰ ਨੂੰ ਅੱਗ ਲੱਗ ਗਈ ਹੈ, ਤੇ ਉਹ ਫਿਰ ਸਾਡੇ ਨਛੱਤਰ ਸਿੰਘ ਬਰਾੜ ਆ ਫਰੈਂਡ, ਉਹਨਾਂ ਦਾ ਘਰ ਆ ਉਹ।
ਅੱਛਾ ਜੀ।
ਹਾਂਜੀ, ਉਹ ਸੰਤਾਂ ਦੇ ਪਿੰਡ ਨੂੰ ਬਿਲੋਂਗ ਕਰਦੇ ਆ, ਰੋਡੇ ਪਿੰਡ ਨੂੰ, ਤੇ ਬਹੁਤ ਹੀ ਵਧੀਆ ਇਨਸਾਨ ਆ।
ਉਹ ਅੱਛਾ ਜੀ।
ਤੇ ਪਤਾ ਨਹੀਂ ਕਿਉਂ ਇਦਾਂ ਦੇ ਲੋਕ ਸ਼ਰਾਰਤੀ ਅਨਸਰ ਬਦਲਾ ਲੈਣ ਲਈ ਘਰਾਂ ਨੂੰ ਅੱਗਾਂ ਲਾਉਂਦੇ ਆ, ਤੇ ਜਾਂ ਕੀ ਉਹਨਾਂ ਦਾ ਮਕਸਦ ਆ। ਅਸੀਂ ਕੈਨੇਡਾ ਦੀ ਕੰਟਰੀ ਦੇ ਵਿੱਚ ਸੇਫ ਇਹਨਾਂ ਕੰਟਰੀਆਂ 'ਚ ਆਏ ਆ ਕਿ ਅਸੀਂ ਸੇਫ ਰਹਿੰਦੇ ਆ, ਆਪਣੇ ਆਪ ਨੂੰ ਸੇਫ ਫੀਲ ਕਰਦੇ ਆ, ਤੇ ਪਰ ਇੱਥੇ ਹੁਣ ਇਦਾਂ ਲੱਗਦਾ ਆ ਕਿ ਸੇਫਟੀ ਹੈ ਨਹੀਂ, ਹੈ ਨਾ ਜੀ, ਤੇ ਇੱਕ ਦੂਜੇ ਦੀ ਜਾਨ ਨੂੰ ਅਸੀਂ ਪਏ ਆ, ਤੇ ਇਹ ਬਹੁਤ ਹੀ ਦੁਖਦਾਈ ਘਟਨਾ ਆ ਜਿਹਦਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਆਪਣਾ ਬਦਲਾ ਲੈਣ ਲਈ ਗੁਆਂਢੀਆਂ ਦੀਆਂ ਜਾਨਾਂ ਨੂੰ ਵੀ ਕੁਰਬਾਨ ਕਰਨੇ ਨੂੰ ਫਿਰਦੇ ਆ।
ਤੁਸੀਂ ਕਹਿੰਦੇ ਬਦਲਾ, ਮਤਲਬ ਕਿ ਬਹੁਤ ਜਦੋਂ ਪਹਿਲੀ ਨਜ਼ਰ ਮਾਰੀਏ ਤਾਂ ਹਰ ਦੇ ਜ਼ਿਹਨ ਦੇ ਵਿੱਚ, ਕਿਉਂਕਿ ਕੈਨੇਡਾ 'ਚ ਇਹੋ ਜਿਹੀਆਂ ਘਟਨਾਵਾਂ ਬਹੁਤ ਹੋ ਗਈਆਂ ਹੁਣ, ਜਦੋਂ ਮਿੱਥ ਕੇ ਘਰਾਂ ਨੂੰ ਅੱਗ, ਟਾਰਗੇਟਡ ਅੱਗ ਲਾਈ ਗਈ ਹੈਗੀ ਹੈ। ਬਹੁਤ ਵਾਰੀ ਸਾਨੂੰ ਖਬਰਾਂ ਵੀ ਮਿਲਦੀਆਂ, ਅਸੀਂ ਵੀ ਰਿਪੋਰਟ ਕਰਦੇ ਹਾਂ ਵੀ ਫਿਰੌਤੀਆਂ ਵਾਸਤੇ ਹੋ ਸਕਦੀ ਹੈ, ਐਕਸਟੋਰਸ਼ਨ ਵਾਸਤੇ ਹੋ ਸਕਦੀ ਹੈ। ਤਾਂ ਤੁਹਾਨੂੰ ਲੱਗਦਾ ਕਿ ਇਹ ਉਹ ਵਾਲਾ ਮਸਲਾ ਨਹੀਂ ਹੈ, ਉਹ ਮੈਟਰ ਨਹੀਂ ਹੈਗਾ, ਇਹ ਨਿੱਜੀ ਬਦਲਾ, ਰੰਜਿਸ਼ ਹੈ ਪਰਿਵਾਰ ਦੀ ਆਪਦੀ ਹੋਈ?
ਹਾਂ, ਇਹਦੇ ਬਾਰੇ ਤਾਂ ਪਰਿਵਾਰ ਹੀ ਦੱਸ ਸਕਦਾ ਆ ਕਿ ਕੀ ਉਹਨਾਂ ਦੇ ਨਾਲ ਕੋਈ ਰੰਜਿਸ਼ ਹੈਗੀ ਆ ਕਿ ਨਹੀਂ ਹੈਗੀ ਆ, ਕਿ ਕਿਸੇ ਦੀ ਕੀ ਉਹ ਕੀ ਕਰਨਾ ਚਾਹੁੰਦੇ ਆ, ਉਸ ਘਰ ਦੇ ਵਿੱਚ ਕਿਉਂ ਆਏ, ਕਿਉਂ ਉਹਨਾਂ ਨੇ ਮਿੱਥ ਕੇ ਉਸ ਘਰ ਨੂੰ ਆਪਣਾ ਟਾਰਗੇਟ ਕੀਤਾ ਹੈ, ਤੇ ਇਹਦੇ ਬਾਰੇ ਤਾਂ ਉਹ ਪਰਿਵਾਰ ਹੀ ਦੱਸ ਸਕਦਾ ਹੈ।
ਪਰ ਆਂਢ ਗੁਆਂਢ ਜਦੋਂ ਕੋਈ ਫਿਰੌਤੀ ਦੀ ਗੱਲ ਆਉਂਦੀ ਹੈ ਜਾਂ ਕੋਈ ਕਹਿੰਦਾ ਮੈਨੂੰ ਪੈਸੇ ਦੇ ਐਕਸਟੋਰਸ਼ਨ ਦੀ ਗੱਲ, ਉਹ ਬੜੀ ਛੇਤੀ ਫੈਲ ਜਾਂਦੀ ਹੈ, ਆਪਸ 'ਚ ਕਮਿਊਨਿਟੀ ਚਰਚਾ ਕਰਦੀ ਹੈਗੀ ਹੈ।
ਹਾਂਜੀ
ਐਦਾਂ ਦੀ ਗੱਲ ਤਾਂ ਨਹੀਂ ਕੋਈ ਸੁਣੀਗੀ?
ਹਾਂਜੀ, ਇੱਦਾਂ ਦੀ ਗੱਲ ਸੁਣੀ ਤਾਂ ਨਹੀਂ ਹੈਗੀ ਪਰ ਇਸ ਵੇਲੇ, ਪਰ ਅੱਜ ਤੋਂ 4 ਦਿਨ ਪਹਿਲਾਂ ਵੀ ਕੌਨਰਿਜ ਦੇ ਵਿੱਚ ਇਹ ਕਮਿਊਨਿਟੀ ਜਿਹੜੀ ਆ, ਰੌਕੀ ਵਿਊ ਕਾਉਂਟੀ ਦੇ ਵਿੱਚ ਕੌਨਰਿਜ ਏਰੀਆ ਹੈ, ਤੇ ਉਹਦੇ ਵਿੱਚ ਕਿਸੇ ਘਰ ਦੇ ਵਿੱਚ ਗੋਲੀਆਂ ਚੱਲੀਆਂ ਤੇ ਉਹਨਾਂ ਦੇ ਵੀ ਟਰੱਕ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਇਹ ਜਾਣੀ ਕਿ ਇੱਕ ਹਫ਼ਤੇ ਦੇ ਵਿੱਚ ਦੂਜੀ ਘਟਨਾ ਹੈ।
ਇਸ ਏਰੀਏ ਦੇ ਵਿੱਚ।
ਪ੍ਰਸ਼ਾਸਨ ਨੂੰ ਹੋਰ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਕਰਦਾ ਕਿ ਆਪਣੇ ਜਿਹੜੇ ਕਾਨੂੰਨ ਆ ਉਹ ਸਖਤ ਕਰੋ। ਹਾਂਜੀ, ਜਿਸ ਤਰ੍ਹਾਂ ਸਾਰੇ ਆਪਣੇ ਪੋਲੀਟੀਸ਼ਨ ਰੌਲਾ ਪਾਉਂਦੇ ਆ, ਜੇਲ੍ਹ ਨੋ ਬੇਲ, ਹਨਾ, ਇਦਾਂ ਦੇ ਜਿਹੜੇ ਅਪਰਾਧੀ ਆ ਉਹ ਫੜ ਹੋ ਜਾਂਦੇ ਆ, ਫਿਰ ਵੀ ਬਾਹਰ ਆ ਜਾਂਦੇ ਆ, ਹਨਾ। ਇਹ 'ਚ ਸਾਡੀ ਸੇਫਟੀ ਕੀ ਆ, ਸਾਡੇ ਬੱਚਿਆਂ ਦੀ ਸੇਫਟੀ ਕੀ ਆ, ਸਾਡੀ ਜਿਹੜੇ ਵੀ ਜਿੰਨੇ ਵੀ ਅਸੀਂ ਨਾਗਰਿਕ ਆ ਕਿ ਅਸੀਂ ਬੈਟਰ ਲਾਈਫ ਲਈ ਇੱਥੇ ਆਏ ਆ, ਪਰ ਮੈਨੂੰ ਲੱਗਦਾ ਨਹੀਂ ਕਿ ਹੁਣ ਇਹ ਚੀਜ਼ਾਂ ਵੀ ਇੱਥੇ ਬੈਟਰ ਲੱਗ ਰਹੀਆਂ। ਇੱਕ ਬੰਦਾ ਘਰ ਬਣਾਉਂਦਾ ਹੈ, ਹਨਾ ਜੀ, ਤੇ ਉਹਦੇ ਸੁਪਨੇ ਹੁੰਦੇ ਆ, ਤੇ ਕੋਈ ਬਦਲੇ ਦੀ ਭਾਵਨਾ ਨਾਲ ਆਉਂਦਾ, ਕੋਈ ਕਿਸੇ ਭਾਵਨਾ ਪੈਸੇ ਫਰੌਤੀ ਦੇ ਮਾਮਲੇ 'ਚ ਆਉਂਦਾ, ਪਰ ਉਹ ਬਾਅਦ ਵਿੱਚ ਆਪਣੀ ਜਿੱਦ ਕੱਢਣ ਲਈ ਲੋਕਾਂ ਦੇ ਘਰ ਸਾੜਦਾ ਫਿਰਦਾ। ਇਹ ਕਿੰਨੀ ਕੁ ਸਿਆਣਪ ਆ? ਇਹਦੇ ਲਈ ਸਾਨੂੰ ਸੋਚਣਾ ਪਵੇਗਾ ਕਿ ਇਹ ਕਿਉਂ ਹੋ ਰਿਹਾ, ਹਨਾ ਜੀ। ਪੋਲੀਟੀਸ਼ੀਅਨਾਂ ਨੂੰ ਸੋਚਣਾ ਪਵੇਗਾ, ਆਪਾਂ ਨੂੰ ਲਾਅ ਸਖਤ ਕਰਨੇ ਪੈਣਗੇ, ਹਨਾ ਜੀ, ਤਾਂ ਹੀ ਸੇਫਟੀ ਜਿਹੜੀ ਆ ਉਹ ਹੋ ਸਕਦੀ ਆ, ਨਹੀਂ ਤਾਂ ਫਿਰ ਬਹੁਤ ਔਖਾ ਹੈ।
ਤੁਸੀਂ ਘਰ ਵੀ ਕਹਿੰਦੇ ਮੈਂ ਸੁਣਨਾ ਹੈ ਨਵਾਂ ਹੀ ਬਣਾਇਆ ਸੀਗਾ, ਕਾਫੀ ਖਰਚਾ ਵਾਹਵਾ ਖਰਚਾ ਵੀ ਕੀਤਾ ਸੀਗਾ ਹੈਗਾ।
ਹਾਂਜੀ, ਮੈਂ 2 ਸਾਲ ਪਹਿਲਾਂ ਹੀ ਬਣਾਇਆ ਘਰ, ਹਾਂਜੀ, ਤੇ ਕਾਫੀ ਮਿਹਨਤ ਕੀਤੀ। 3 ਸਾਲ ਪਹਿਲਾਂ ਲੋਟ ਲਈ ਸੀ ਤੇ 2 ਸਾਲ ਮੈਨੂੰ ਮੂਵ ਹੋਏ ਨੂੰ ਹੋਏ ਸੀਗੇ। ਸਾਰੇ ਅਸੀਂ ਪਰਿਵਾਰ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਸੀਗੇ ਤੇ ਚਲੋ ਮਕਾਨ ਤਾਂ ਫਿਰ ਵੀ ਬਣ ਜਾਂਦਾ, ਪਰ ਜਿਹੜੀਆਂ ਯਾਦਾਂ ਮੇਰੇ ਦਾਦਾ ਜੀ ਦੀਆਂ ਯਾਦਾਂ ਇਸ ਘਰ ਦੇ ਨਾਲ, ਅਸੀਂ ਉਹਨਾਂ ਦੇ ਫੋਟੋਆਂ, ਹੋਰ ਇੰਨਾ ਕੁਛ ਘਰ ਦੇ ਵਿੱਚ ਸਮਾਨ ਹੁੰਦਾ ਜਿਹੜਾ ਕਿ ਆਪਾਂ ਜ਼ਿਆਦਾ ਜੰਮੇ ਆ, ਉਹ ਮੈਮਰੀਆਂ ਸਾਂਭ ਕੇ ਰੱਖੀਆਂ ਹੁੰਦੀਆਂ ਤੇ ਉਹ ਤਬਾਹ ਹੋ ਜਾਂਦੀਆਂ। ਤੇ ਚਲੋ ਉਹ ਵੀ ਉਹਦੇ ਭਾਣੇ 'ਚ ਹੀ ਆ, ਤੇਰਾ ਭਾਣਾ ਮਿੱਠਾ ਲੱਗ ਗਿਆ, ਹਨਾ ਜੀ। ਤੇ ਮਹਾਰਾਜ ਦਾ ਮੈਂ ਧੰਨਵਾਦ ਕਰਦਾ, ਸੱਚੇ ਪਾਤਸ਼ਾਹ ਦਾ, ਕਿ ਉਹਨਾਂ ਨੇ ਸਾਡੀ ਜਾਨ ਬਖਸ਼ ਦਿੱਤੀ ਹੈ ਤੇ ਪਰਮਾਤਮਾ ਜਿਹੜੇ ਮਾੜੇ ਕੰਮ ਕਰਦੇ ਆ ਉਹਨਾਂ ਨੂੰ ਸਮੱਤ ਬਖਸ਼ੇ।
ਮਨ ਕੀ ਕਹਿ ਰਿਹਾ ਇਸ ਸਮੇਂ ਰਵਿੰਦਰ ਸਿੰਘ ਦਾ?
ਮੇਰਾ ਮਨ ਇਹੋ ਹੀ ਕਹਿ ਰਿਹਾ ਕਿ ਪਰਮਾਤਮਾ ਉਹਨਾਂ ਨੂੰ ਵੀ ਸਮੱਤ ਬਖਸ਼ ਜਿਹੜੇ ਕ੍ਰਾਈਮ ਕਰਦੇ ਆ, ਕਿ ਇਹ ਕ੍ਰਾਈਮ ਜਿਹੜਾ ਆ ਇਹ ਇਸ ਕਰਕੇ ਨਹੀਂ ਬਣਿਆ ਹੈਗਾ ਕਿ ਤੁਸੀਂ ਲੋਕਾਂ ਦੀਆਂ ਜਾਨਾਂ ਲਵੋ ਜਾਂ ਤੁਹਾਡੇ ਅੰਦਰ ਇਦਾਂ ਦੀ ਭਾਵਨਾ ਹੋਵੇ ਕਿ ਤੁਸੀਂ ਕਿਸੇ ਨੂੰ ਮਾਰੋ, ਉਹਦਾ ਘਰ ਫੂਕ ਕੇ ਆਪਣਾ ਬਦਲਾ ਲਓ। ਇਹ ਕੋਈ
ਤੁਹਾਡੇ ਮਨ 'ਚ ਨਹੀਂ ਹੁਣ ਗੁੱਸਾ ਆ ਰਿਹਾ, ਤੁਹਾਡੇ ਮਨ 'ਚ ਨਹੀਂ ਬਦਲੇ ਦੀ ਭਾਵਨਾ ਆ ਰਹੀ ਹੈਗੀ? ਤੁਹਾਡਾ ਨਵਾਂ ਬਣਿਆ ਘਰ ਜਿਹੜਾ ਤੁਸੀਂ ਕਹਿ ਰਹੇ ਹੋ ਇੰਨੇ ਸਾਲ ਲਾ ਕੇ ਮਿਹਨਤ ਨਾਲ ਬਣਾਇਆ ਸਾਰੇ ਜੀਆਂ ਨੇ ਰਲ ਕੇ, ਤੇ ਤੁਹਾਡੇ ਮਨ 'ਚ ਨਹੀਂ ਗੁੱਸਾ ਆਉਂਦਾ?
ਹਾਂਜੀ, ਨਹੀਂ, ਮੇਰੇ ਮਨ ਦੇ ਵਿੱਚ ਗੁੱਸਾ ਨਹੀਂ ਹੈਗਾ। ਮੇਰੇ ਮਨ 'ਚ ਸ਼ੁਕਰ ਹੀ ਆ ਉਸ ਪਰਮਾਤਮਾ ਦਾ ਕਿ ਵਾਹਿਗੁਰੂ ਇਹ ਜਿਹੜੇ ਵੀ ਬੱਚੇ ਆ ਸਾਡੇ ਭਟਕੇ ਹੋਏ ਆ, ਇਹਨਾਂ ਨੂੰ ਸਮੱਤ ਬਖਸ਼। ਇਹ ਕੋਈ ਨਾ ਕੋਈ ਕਿਸੇ ਨਾ ਕਿਤੋਂ ਕੋਈ ਕੰਮ ਕਰਾਉਣੇ ਵਾਲੇ ਪਿੱਛੇ ਬੈਠੇ ਆ, ਇਹ ਪੈਸੇ ਲੈ ਕੇ ਮੂਹਰੇ ਅੱਗਾਂ ਲਾਉਂਦੇ ਆ ਜਾਂ ਕੁਛ ਕਰਦੇ ਆ, ਉਹ ਬੰਦੇ ਹੋਰ ਆ, ਉਹਨਾਂ ਨੂੰ ਪੈਸੇ ਦੀ ਲੋੜ ਆ। ਤੇ ਇਸ ਕਰਕੇ ਇਹਨਾਂ ਜਿਹੜੇ ਬੱਚੇ ਸਾਡੇ ਭਟਕੇ ਆ ਉਹਨਾਂ ਨੂੰ ਪਰਮਾਤਮਾ ਲੀਹ ਤੇ ਲੈ ਕੇ ਆਵੇ। ਸਾਡੀ ਗਵਰਨਮੈਂਟ ਕੋਈ ਇਦਾਂ ਦੇ ਕਦਮ ਚੁੱਕੇ ਕਿ ਹਰੇਕ ਦੇ ਟੇਬਲ ਤੇ ਰੋਟੀ ਹੋਵੇ। ਰੋਟੀ ਲੋਕੀ ਆਪਣੀਆਂ ਜਿਹੜੀਆਂ ਇੱਛਾਵਾਂ ਆ ਉਹ ਬਹੁਤ ਉੱਚੀਆਂ ਅੱਜ ਕੱਲ੍ਹ ਲਈ ਫਿਰਦੇ ਆ, ਉਹਨੂੰ ਪੂਰਨ ਕਰਨੇ ਲਈ, ਪੂਰੀਆਂ ਕਰਨੇ ਲਈ ਕੋਈ ਵੀ ਕ੍ਰਾਈਮ ਕਰਨੇ ਨੂੰ ਫਿਰਦੇ ਆ।
ਇੱਕ ਘਰ ਤੁਹਾਡਾ ਸੀ, ਇੱਕ ਅੰਡਰ ਕੰਸਟਰਕਸ਼ਨ ਸੀ ਬਰਾੜ ਸਾਹਿਬ ਦਾ ਹੈ, ਤੀਜਾ ਘਰ ਕਿਹਦਾ ਹੈਗਾ ਜੀ?
ਉਹ 3 ਕੁ ਮਹੀਨੇ ਪਹਿਲਾਂ ਸਾਡੇ ਵੀਰ ਪਾਕਿਸਤਾਨ ਕਮਿਊਨਿਟੀ ਦੇ ਆ, ਉਹ ਪਾਕਿਸਤਾਨ ਗਏ ਹੋਏ ਆ, ਉਹਨਾਂ ਨੇ ਲਿਆ ਹੀ ਸੀਗਾ। ਤੇ ਹਾਂ, 3 ਮਹੀਨੇ, 3-4 ਮਹੀਨੇ ਪਹਿਲਾਂ ਹੀ ਲਿਆ ਤੇ ਉਹ ਮੂਵ ਹੋਏ, ਇਸ ਵੇਲੇ ਉਹ ਘਰ ਦੇ ਵਿੱਚ ਨਹੀਂ ਹੈਗੇ ਸੀ।
ਅੱਛਾ, 3 ਮਹੀਨੇ ਪਹਿਲਾਂ ਹੀ? ਅੱਛਾ ਅੱਛਾ।
ਤੇ ਸੱਜੇ ਪਾਸੇ ਘਰ ਸਾਡੇ ਸੈਂਡੀ ਭਾਜੀ ਦਾ ਆ, ਪਰਮਾਰ, ਸੈਂਡੀ ਪਰਮਾਰ ਜੀ ਗ੍ਰੇਸ ਟਰੱਕਿੰਗ ਵਾਲੇ, ਤੇ ਸਾਹਮਣੇ ਇਹ ਬਰਾੜ ਸਾਹਿਬ ਦਾ ਘਰ ਆ ਇੱਕ 159। ਇਹਨਾਂ ਦੇ ਘਰ ਤਾਈਂ ਵੀ ਲਾਟਾਂ ਪਹੁੰਚੀਆਂ। ਅੱਜ ਸਵੇਰ ਦੇ ਸਾਨੂੰ ਪ੍ਰਸ਼ਾਦਾ ਪਾਣੀ, ਚਾਹ ਪਾਣੀ, ਹੋਰ ਸਾਰੇ ਨੇਬਰ, ਸਾਰੀ ਕਮਿਊਨਿਟੀ ਕਾਲਜ ਦੀ ਮੈਨੂੰ ਫੋਨ ਕਰਕੇ ਪੁੱਛਦੀ ਭਾਜੀ ਕੀ ਹਾਲ ਆ। ਜਦੋਂ ਵੀ ਆ ਰਣਜੀਤ ਭਾਜੀ ਰੂਫਰ, ਉਹ ਮੈਨੂੰ ਆਪਣਾ ਟਰੱਕ ਖੜਾ ਕਰ ਗਏ, ਗੱਡੀ ਕਿ ਤੇਰੀਆਂ ਗੱਡੀਆਂ ਸਾਰੀਆਂ ਅੱਗ ਲੱਗ ਗਈਆਂ, ਚਾਬੀ ਫੜਾ ਕੇ ਚਲੇ।
ਕਿੰਨੀਆਂ ਗੱਡੀਆਂ ਨੂੰ ਅੱਗ ਲੱਗ ਗਈ?
ਹਾਂਜੀ, 3 ਗੱਡੀਆਂ ਨੂੰ ਅੱਗ ਲੱਗ ਗਈ ਜੀ।
ਤੁਹਾਡੀਆਂ ਕੱਲੀਆਂ ਨੂੰ?
ਹਾਂਜੀ ਹਾਂਜੀ,
ਤੇ ਉਹਨਾਂ ਦੇ ਮੈਂ ਪਾਕਿਸਤਾਨ ਵਾਲੇ ਰਹਿਣ ਵਾਲੇ ਨੇ ਜਿਹੜੇ, ਉਹਨਾਂ ਦੀ ਦੋ ਗੱਡੀਆਂ ਨੂੰ ਅੱਗ ਲੱਗੀ ਹੋਈ ਹੈ।
ਉਹਨਾਂ ਦੀਆਂ ਦੋ, ਹਾਂਜੀ, ਉਹਨਾਂ ਦੀਆਂ 2 ਗੱਡੀਆਂ ਵੀ ਤੇ ਉਹਨਾਂ ਦਾ ਸਾਰਾ ਘਰ ਜਲ ਗਿਆ, ਸਾਡਾ ਵੀ ਬਰਨ ਟੂ ਗਰਾਊਂਡ ਹੋ ਗਿਆ।
ਸ਼ਾਇਦ ਅੰਦਰ ਵੀ ਗੱਡੀਆਂ ਹੋਣਗੀਆਂ ਉਹਨਾਂ ਦੇ।
ਹਾਂਜੀ, ਤੇ ਸਾਰਾ, ਹਾਂਜੀ।
ਬਾਈ ਜੀ, ਤੁਸੀਂ ਆਏ, ਤੁਹਾਡੇ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਦਾ ਨਾਮ ਦੱਸਿਓ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਕਰਨ ਬਰਾੜਾ ਜੀ, ਮੈਂ ਅੰਬਰ ਸਾਹਿਬ ਦੇ ਸਾਹਮਣੇ ਗੁਆਂਢੀ ਹਾਂ, ਅਸੀਂ ਪੁਰਾਣੇ ਮਿੱਤਰ ਹਾਂ ਜੀ। ਸਵੇਰੇ ਜਿਹੜਾ ਅੱਜ ਹੋਇਆ ਘਟਨਾ ਬਹੁਤ ਹੀ ਮਾੜੀ ਹੈ, ਹਿਰਦੇ ਨੂੰ ਅੱਜ ਹੁਣ ਵੀ ਅੱਖਾਂ ਭਰ ਆਉਂਦੀਆਂ ਉਹ ਹਾਲਾਤ ਦੇਖ ਕੇ।
ਤੇ ਓਵਰਆਲ ਕਮਿਊਨਿਟੀ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ? ਸਾਰੀ ਕਮਿਊਨਿਟੀ ਇਕੱਠੀ ਵੀ ਹੋਈ, ਕੀ ਗੱਲਬਾਤ ਕਰ ਰਹੇ ਹੋ, ਕੀ ਅੱਗੇ ਇਹਦਾ ਸੋਚ ਰਹੇ ਹੋ?
ਇਹ ਸੋਲੂਸ਼ਨ ਪਬਲਿਕ ਨਹੀਂ ਕਰ ਸਕਦੀ, ਸਰਕਾਰਾਂ ਹੀ ਕਰ ਸਕਦੀਆਂ।
ਤੁਸੀਂ ਹਜੇ ਵੀ ਭਾਵੁਕ ਹੋਏ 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 ਹੈਗੇ ਹੋ।
ਬੇਟੀ ਮੇਰੀ ਅੱਜ ਦਾ ਐਗਜ਼ਾਮ ਸੀਗਾ, ਉਹ ਪੜ੍ਹ ਰਹੀ ਸੀ ਜਦੋਂ ਉਹਨੇ ਸਾਨੂੰ ਉਠਾਇਆ। ਅਸੀਂ ਸਾਰੇ ਸੁੱਤੇ ਹੋਏ ਸੀਗੇ, ਸਾਰੇ ਮੈਂਬਰ। ਜਦੋਂ ਉਹਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਪਾਪਾ ਵੀ ਬਾਹਰ ਅੱਗ ਲੱਗ ਗਈ, ਫਿਰ ਮੈਂ ਉਹਨਾਂ ਨੂੰ ਜਲਦੀ ਜਲਦੀ ਕਿਹਾ ਵੀ ਤੁਸੀਂ ਪੁਲਿਸ ਕਾਲ ਕਰੋ ਪਹਿਲਾਂ ਤਾਂ, ਤੇ ਜਦੋਂ ਜਲਦੀ ਬਾਹਰ ਨਿਕਲੋ, ਵੀ ਕੁਛ ਚੱਕਣ ਦੀ ਲੋੜ ਨਹੀਂ, ਪਹਿਲਾਂ ਆਪਦੇ ਆਪ ਨੂੰ ਸਿਕਿਉਰ ਕਰੋ। ਜਦੋਂ ਨੂੰ ਅਸੀਂ ਬਾਹਰ ਨਿਕਲੇ, ਮੇਰੇ ਘਰ ਦੇ ਲਾਨ 'ਚ ਮੇਰੇ ਟਰੱਕ ਨੂੰ ਤੇ ਮੇਰੇ ਨਾਲ ਦੇ ਨੇਬਰ ਦੇ ਲਾਨ 'ਚ ਵੀ ਅੱਗ ਲੱਗੀ ਹੋਈ ਸੀ। ਤੇ ਮੈਂ ਉਹਨੂੰ ਖੁਦ ਉਦੋਂ ਤੱਕ ਫਾਇਰ ਬ੍ਰਿਗੇਡ ਕੁਛ ਨਹੀਂ ਆਇਆ ਸੀਗਾ, ਮੈਂ ਆਪ ਗਾਰਡਨ ਹੋਜ਼ ਨਾਲ ਉਹ ਅੱਗ ਨੂੰ ਬੁਝਾਇਆ, ਟਰੱਕ ਦੇ ਉੱਪਰੋਂ ਵੀ ਤੇ ਗਾਰਡਨ 'ਚ।
ਤੁਹਾਡੀ ਬੇਟੀ ਪੜ੍ਹ ਰਹੀ ਸੀਗੀ, ਉਹਦੇ ਐਗਜ਼ਾਮ ਸੀਗੇ, ਕਿੰਨੇ ਕੁ ਵਜੇ ਦੀ ਗੱਲ ਹੋਊਗੀ?
ਹਾਂਜੀ, ਬਸ ਉਹ ਉਹਦੇ ਐਗਜ਼ਾਮ ਸੀ ਅੱਜ, ਇਹ ਅਰਾਊਂਡ 2, 2:15 ਦੇ ਲਗਭਗ ਦੀ ਗੱਲ ਹੈ।
ਤਾਂ ਪਰਿਵਾਰ ਠੀਕ ਹੈ, ਸਹਿਮ ਦੇ ਮਾਹੌਲ 'ਚ ਹੈ?
ਹਾਂਜੀ, ਨਹੀਂ ਸਾਰੇ, ਹਾਂ, ਨਹੀਂ ਬੱਚੇ ਨਹੀਂ, ਬੇਟੀ ਉਹ ਪੜ੍ਹ ਰਹੀ ਸੀ, ਉਹ ਤਾਂ ਵਿਚਾਰੀ ਕਹਿੰਦੀ ਮੈਨੂੰ ਮੇਰਾ ਲੈਪਟਾਪ ਚਾਹੀਦਾ, ਮੇਰਾ ਐਗਜ਼ਾਮ ਹੈ ਡੈਡੀ, ਮੈਂ ਜਾਣਾ।
ਕੀ ਬੇਟੀ ਨੇ ਕੋਈ ਸ਼ੇਅਰ ਕੀਤਾ
ਪਰ ਇਹਨਾਂ ਨੇ ਸਾਨੂੰ ਅਲਾਉ ਨਹੀਂ ਕੀਤਾ ਘਰ ਦੇ ਅੰਦਰ ਜਾਣ ਨੂੰ। ਸੁਬਾਹ 7 ਵਜੇ ਸਾਨੂੰ ਉਹਨਾਂ ਅਲਾਉ ਕੀਤਾ ਵੀ ਤੁਸੀਂ ਚੈੱਕ ਕਰ ਸਕਦੇ ਘਰ ਦੇ ਵਿੱਚ ਵੀ ਹੁਣ ਜੇ ਸਮੋਕ ਘੱਟ ਹੈਗਾ, ਅਦਰਵਾਈਜ਼ ਤੁਸੀਂ ਅੰਦਰ ਨਹੀਂ ਜਾ ਸਕਦੇ, ਵੀ ਅਸੀਂ ਤੁਹਾਨੂੰ ਦੱਸਾਂਗੇ ਕਦੋਂ ਜਾਣਾ।
ਕਿ ਬੱਚੇ ਘਬਰਾਏ ਹੋਏ ਨੇ?
ਬਿਲਕੁਲ।
ਓਬਵੀਅਸਲੀ ਬੱਚਿਆਂ ਦਾ ਜਿਗਰ ਕਿੰਨਾ ਕੁ ਹੁੰਦਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਮਿਹਰਬਾਨੀ।
Thank you ਜੀ।
ਹਾਂਜੀ, ਮੈਂ ਸਾਰੀ Calgary ਦੀ ਕਮਿਊਨਿਟੀ ਦਾ ਧੰਨਵਾਦ ਕਰਦਾ ਹਾਂ ਤੇ ਸਾਰੀ Calgary ਨੇ ਮੈਨੂੰ ਫੋਨ ਕਰਕੇ ਮੇਰਾ ਹਾਲ ਚਾਲ ਪੁੱਛਿਆ ਤੇ ਮੈਂ Calgary ਟ੍ਰਾਂਜ਼ਿਟ ਕੰਮ ਕਰਦਾ, ਮੇਰੇ ਬੌਸ ਉਹ ਵੀ ਇੱਥੇ ਆ ਕੇ ਮੇਰੀ ਹਾਲ ਚਾਲ ਪੁੱਛ ਕੇ ਗਏ ਆ। ਸਾਰੇ ਗੁਰਦੁਆਰੇ ਦੇ ਗ੍ਰੰਥੀ ਵੀ ਮੇਰੇ ਕੋਲ ਇੱਥੇ ਹਾਲ ਚਾਲ ਪੁੱਛ ਕੇ ਗਏ, ਰਾਗੀ ਹਾਲ ਚਾਲ ਪੁੱਛ ਕੇ ਗਏ ਆ। ਸਾਰੀ Calgary ਦੀ ਕਮਿਊਨਿਟੀ ਦਾ, ਕਾਂਗਰਸ ਦਾ, ਸਾਰਿਆਂ ਮੈਂ ਵੀਰਾਂ ਭੈਣਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜ੍ਹੇ ਆ ਤੇ ਸਾਰਿਆਂ ਦਾ ਧੰਨਵਾਦ। ਰੈੱਡ FM ਦੀ ਟੀਮ, ਸ਼ੁਭਕਰਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, thank you ਜੀ, thank you. Red FM ਦੇ ਲਈ ਸ਼ੁਭਕਰਮਨ ਸਿੰਘ ਧਾਲੀਵਾਲ।